C P C T V ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਹੋਸਟ ਵਿਸ਼ੂ ਮਹਿਤਾ ਤੇ ਲੈ ਕੇ ਹਾਜ਼ਰ ਹਾਂ programme Prime Time with Vishu Mehta. Programme ਦੇ ਇਸ ਹਿੱਸੇ ਦੇ ਵਿੱਚ ਅਸੀਂ ਆਪਣੇ ਕਿਸਾਨ ਅੰਦੋਲਨ ਨਾਲ ਜੁੜੇ ਹੋਏ ਮਸਲਿਆਂ ਨੂੰ ਲੈ ਕੇ ਆਪਣੇ ਲੜੀਵਾਰ ਪ੍ਰੋਗਰਾਮ ਵੱਖ-ਵੱਖ ਸ਼ਖਸੀਅਤਾਂ ਨਾਲ ਇੰਡੀਆ ਤੇ ਕੈਨੇਡਾ ਸਟੂਡੀਓ ਤੋਂ ਕਰਦੇ ਰਹੇ ਹਾਂ ਤੇ ਅੱਜ ਇਸ ਪ੍ਰੋਗਰਾਮ ਦੀ ਕੜੀ ਦੇ ਵਿੱਚ ਸਾਡੇ ਨਾਲ ਇੰਡੀਆ ਤੋਂ ਜੁੜ ਚੁੱਕੇ ਨੇ ਸੁਖਪਾਲ ਖਹਿਰਾ ਜੀ। ਰਿਨਾਊਂਡ ਪੋਲੀਟੀਸ਼ੀਅਨ ਨੇ, ਸੋਸ਼ਲ ਵਰਕਰ ਨੇ, ਬਹੁਤ ਪਕੜ ਰੱਖਦੇ ਨੇ ਪੰਜਾਬ ਦੀ ਪੋਲਿਟਿਕਸ, ਇੰਡੀਆ ਦੀ ਪੋਲਿਟਿਕਸ ਦੇ ਵਿੱਚ ਕਾਫੀ ਲੰਮਾ ਉਹਨਾਂ ਦਾ ਸਹਿਯੋਗ ਹੈ। ਅੱਜ ਗੱਲਬਾਤ ਕਰਾਂਗੇ ਸੁਖਪਾਲ ਖਹਿਰਾ ਜੀ ਨਾਲ। ਸੁਖਪਾਲ ਜੀ, ਤੁਹਾਡਾ ਸੀਪੀਸੀ ਦੇ ਸਟੂਡੀਓ ਦੇ ਵਿੱਚ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਵਿਸ਼ੂ ਜੀ, ਐਂਡ ਸਭ ਨੂੰ ਮੇਰੀ ਫਤਿਹ ਹੈ ਜੀ।
ਹਾਂਜੀ ਸੁਖਪਾਲ ਜੀ, ਸਭ ਤੋਂ ਪਹਿਲਾਂ ਜਿਹੜੀ ਸਟਾਰਟ ਕਰਦੇ ਹਾਂ ਜੀ ਆਪਾਂ, ਜਿਹੜਾ ਇਹ ਅੰਦੋਲਨ ਆਪਣਾ ਡਿਵੈਲਪ ਹੋਇਆ, ਅਕਸਰ ਕਿਹਾ ਜਾਂਦਾ ਕਿ ਸਮਾਂ ਆਪਦੀ ਚਾਲ ਚੱਲਦਾ, ਕਿ ਜਿਹੜਾ ਇਹ ਪ੍ਰੋਟੈਸਟ ਹੈ ਜਾਂ ਸਰਕਾਰਾਂ ਦਾ ਜਿਹੜਾ ਰਵੱਈਆ ਹੈ ਉਹ ਇਸ ਇਸ ਗੱਲ ਤੇ ਬੇਸ ਹੋ ਗਿਆ ਕਿ ਜਿਵੇਂ ਜਿਵੇਂ ਸਮਾਂ ਟੱਪੂਗਾ ਉਵੇਂ ਉਵੇਂ ਇਹਦਾ ਕੋਈ ਹੱਲ ਨਿਕਲ ਜੂਗਾ, ਵੀ ਅਸੀਂ ਐਕਟਿਵਲੀ ਇਹਦੇ 'ਚ ਇਨਵੋਲਵ ਨਾ ਹੋਈਏ। ਦੋਨੋਂ ਪਾਰਟੀਆਂ ਦਾ ਰੁਖ ਤੁਹਾਨੂੰ ਇਦਾਂ ਦਾ ਲੱਗਦਾ ਕਿ ਸਰਕਾਰ ਵੱਲੋਂ ਇਹ ਢਿੱਲ ਹੈ?
ਨਹੀਂ, ਦੇਖੋ, ਜਿਹੜੀ ਜਿਹੜੀ ਤਾਂ ਕਿਸਾਨ ਜਥੇਬੰਦੀਆਂ ਦੀ ਜਾਂ ਜਿਹੜੇ ਸੰਘਰਸ਼ ਕਰ ਰਹੇ ਲੋਕ ਨੇ, ਉਹਨਾਂ ਦਾ ਤਾਂ ਇੱਕ ਵਾਜਬ ਗਰਾਊਂਡ ਹੈ ਨਾ ਕਿ ਪਿਛਲੇ ਤਿਹੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਆਹਿਸਤਾ ਆਹਿਸਤਾ ਜਿਹੜੀ ਕਿਸਾਨੀ ਸੀਗੀ ਉਹ ਗੈਰ ਵਾਜਬ ਉਹਨਾਂ ਦੇ ਫਸਲਾਂ ਦੇ ਭਾਅ ਹੋਣ ਕਰਕੇ ਉਹ ਮੁਸ਼ਕਲਾਤਾਂ 'ਚ ਉਲਝਦੇ ਰਹੇ ਔਰ ਆਹਿਸਤਾ ਆਹਿਸਤਾ ਉਹਨਾਂ ਦੇ ਕਰਜ਼ਾ ਚੜ੍ਹਨ ਲੱਗ ਗਿਆ। ਔਰ ਇਹ ਕਰਜ਼ਾ ਚੜ੍ਹਦਾ ਚੜ੍ਹਦਾ ਅੱਜ ਮੈਂ ਜੇ ਪੰਜਾਬ ਦੀ ਫਿਗਰਸ ਕੋਟ ਕਰਾਂ ਤਾਂ ਆਲਮੋਸਟ ਅਪਰੋਕਸੀਮੇਟਲੀ ਇੱਕ ਲੱਖ ਕਰੋੜ ਰੁਪਏ ਦੇ ਕਰਜ਼ਈ ਨੇ ਪੰਜਾਬ ਦੇ ਕਿਸਾਨ, ਔਰ ਇਸ ਮਜਬੂਰੀ ਨੇ ਉਹਨਾਂ ਨੂੰ ਖੁਦਕੁਸ਼ੀਆਂ ਵੱਲ ਧੱਕਤਾ। ਹਜ਼ਾਰਾਂ ਕਿਸਾਨਾਂ ਨੇ ਪਿਛਲੇ ਕੁਝ ਸਾਲਾਂ ਵਿੱਚ ਆਤਮ ਹੱਤਿਆ ਕੀਤੀ ਹੈ। ਸੋ that shows ਕਿ ਇਹ ਕਿੰਨਾ ਕਿੰਨਾ ਸੀਰੀਅਸ ਇਸ਼ੂ ਬਣ ਚੁੱਕਾ ਸੀ ਕਿਸਾਨੀ ਦਾ। ਉਸ ਸੀਰੀਅਸ ਇਸ਼ੂ ਨੂੰ ਹੋਰ ਜਿੱਦਾਂ ਆਪਾਂ ਕਹਿੰਦੇ ਕਿ ਬਲਦੀ 'ਚ ਤੇਲ ਪਾਉਣ ਵਾਲਾ ਕੰਮ ਕੀਤਾ ਮੋਦੀ ਸਰਕਾਰ ਨੇ, ਜਦੋਂ ਉਹਨਾਂ ਨੇ ਤਿੰਨ ਫਾਰਮ ਲਾਜ਼ ਬਣਾਤੇ ਯੂਨੀਲੈਟਰਲੀ। ਉਹਨਾਂ ਨੇ ਕਿਸੇ ਜਿਹੜੇ ਕਿਸਾਨ ਸਟੇਕ ਹੋਲਡਰ ਸੀਗੇ ਐਗਰੀਕਲਚਰ ਸੈਕਟਰ ਵਿੱਚ, ਉਹਨਾਂ ਨੂੰ ਕਿਸੇ ਨਾਲ ਕੋਈ ਮਸ਼ਵਰਾ ਨਹੀਂ ਕੀਤਾ, ਤੇ just because B J P has brute majority in the parliament, ਉਹਨਾਂ ਨੇ ਪਹਿਲਾਂ ਆਰਡੀਨੈਂਸਸ ਪਾਸ ਕੀਤੇ ਤੇ ਫਿਰ ਸਾਰੇ ਵਿਰੋਧ ਦੇ ਬਾਵਜੂਦ ਉਹਨਾਂ ਸਾਰਿਆਂ ਨੂੰ ਇੱਕ ਲਾਅ ਦੀ ਸ਼ਕਲ ਦਿੱਤੀ। ਉੱਥੋਂ ਇਹ ਸੰਘਰਸ਼ ਸ਼ੁਰੂ ਹੋ ਗਿਆ। ਔਰ ਜਿਹੜੀ ਸੰਘਰਸ਼ ਕਰਨ ਵਾਲੀ ਪਾਰਟੀ ਆ, ਕਿਸਾਨ ਜਥੇਬੰਦੀਆਂ, ਉਹ ਪਹਿਲਾਂ ਤਾਂ ਪੰਜਾਬ ਬਹੁਤ ਦੇਰ ਬੈਠੇ ਰਹੇ, ਬੜੇ ਅਮਨ ਤੇ ਸ਼ਾਂਤੀ ਨਾਲ ਬੈਠੇ ਰਹੇ, ਆਪਣੀ ਗੱਲ ਕਹਿੰਦੇ ਰਹੇ। ਅਨਫੋਰਚੂਨੇਟਲੀ ਬੀਜੇਪੀ ਨੇ ਕੋਈ ਐਫਰਟ ਨਹੀਂ ਕੀਤਾ, ਮੀਨਿੰਗਫੁਲ ਸਿੰਸੀਅਰ ਐਫਰਟ ਨਹੀਂ ਕੀਤਾ। ਜਦੋਂ ਜਦੋਂ ਉਹਨਾਂ ਦੀ ਕੋਈ ਗੱਲ ਸੁਣਾਈ ਨਹੀਂ ਹੋਈ, ਅਲਟੀਮੇਟਲੀ ਉਹਨਾਂ ਦੇ ਕੋਲ ਕੋਈ ਆਪਸ਼ਨ ਨਹੀਂ ਸੀਗੀ, ਉਹਨਾਂ ਨੇ ਆਪਣਾ ਸੰਘਰਸ਼ ਜਿਹੜਾ ਸੀ ਉਹ ਐਲਾਨ ਕਰਤਾ ਕਿ ਅਸੀਂ ਦਿੱਲੀ ਜਾਵਾਂਗੇ। ਹੁਣ ਦਿੱਲੀ ਸਾਡੀ ਰਾਜਧਾਨੀ ਆ ਔਰ ਆਮ ਅਕਸਰ ਪੋਲੀਟੀਕਲ ਪਾਰਟੀਆਂ, ਆਪੋਜੀਸ਼ਨ ਪਾਰਟੀਆਂ ਰਾਮਲੀਲਾ ਮੈਦਾਨ, ਜਿਹੜਾ ਕਾਫੀ ਵੱਡਾ ਸਥਾਨ ਹੈ ਦਿੱਲੀ ਸ਼ਹਿਰ ਦੇ ਵਿੱਚ, ਉੱਥੇ ਅਕਸਰ ਇਕੱਠੀਆਂ ਹੁੰਦੀਆਂ, ਆਪਣੀ ਗੱਲ ਕਰਦੀਆਂ, ਚਲੇ ਜਾਂਦੀਆਂ। ਲੇਕਿਨ ਕਿਸਾਨਾਂ ਦੇ ਇਸ ਅੰਦੋਲਨ ਨੂੰ ਦਿੱਲੀ ਆਉਣ ਤੋਂ ਵੀ ਰੋਕਿਆ ਗਿਆ, ਹਰਿਆਣੇ ਦੇ ਵਿੱਚ ਰੋਕਿਆ ਗਿਆ। ਤੁਸੀਂ ਦੇਖ ਲਿਆ ਸਭ ਕੁਝ, ਲਗਭਗ ਬੱਚੇ ਬੱਚੇ ਨੂੰ ਜਿਹੜੇ ਪੰਜਾਬ ਦੇ ਲੋਕ ਨੇ ਵਿਸ਼ਵ ਭਰ 'ਚ ਪਤਾ ਲੱਗ ਗਿਆ। ਔਰ ਹੁਣ ਉਹ ਪਿਛਲੇ ਦਿੱਲੀ ਬਾਈ ਤੇਈ ਚੌਵੀ ਦਿਨ ਦੇ ਬੈਠੇ ਨੇ, ਕਿੰਨੀ ਸਰਦੀ ਆ, ਬਾਈ ਤੇਈ ਕਿਸਾਨ ਮਰ ਚੁੱਕੇ ਨੇ, ਕੁਝ ਲੋਕ ਐਕਸੀਡੈਂਟ 'ਚ ਆਉਂਦੇ ਜਾਂਦੇ ਮਰ ਗਏ, ਔਰ ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਵਿਅਕਤੀ, ਆਦਮੀ ਸਾਰੇ ਇਸ ਕੜਕਦੀ ਠੰਡ ਵਿੱਚ ਭੁੰਜੇ ਬੈਠੇ ਨੇ। ਦੇਅਰਫੋਰ ਹੁਣ ਦੂਜੀ ਧਿਰ ਜਿਹੜੀ ਹੈ ਸਰਕਾਰ, ਮੈਂ ਸਮਝਦਾ ਉਹਨਾਂ ਨੇ ਬਹੁਤ ਹੀ ਇੱਕ ਗੈਰ ਜ਼ਿੰਮੇਵਾਰ ਰਵੱਈਆ ਦਿਖਾਇਆ, ਬਹੁਤ ਇੱਕ ਐਂ ਜਿੱਦਾਂ ਕਿ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ। ਔਰ ਜਿਹੜੀ ਤੁਸੀਂ ਗੱਲ ਸ਼ੁਰੂ ਚ ਕਹੀ ਸੀਗੀ ਕਿ ਸਰਕਾਰਾਂ ਆਮ ਇਹ ਸਮਝਦੀਆਂ ਨੇ ਕਿ ਮਸਲੇ ਜਿਹੜੇ ਇਸ਼ੂਜ਼ ਉੱਠਦੇ ਨੇ ਉਹ ਆਪਣੇ ਆਪ ਸਮੇਂ ਦੇ ਨਾਲ ਟਲ ਜਾਂਦੇ ਨੇ, ਪਰ ਮੈਨੂੰ ਲੱਗਦਾ ਕਿ ਇਹ ਜਿਹੜਾ ਮੋਰਚਾ ਲੱਗਿਆ ਹੋਇਆ ਦਿੱਲੀ ਦੇ ਬਾਰਡਰਸ ਦੇ ਉੱਤੇ, ਇਹ ਇੱਦਾਂ ਆਪਣੇ ਆਪ ਟਲਣ ਵਾਲਾ ਨਹੀਂਗਾ।
ਹਾਂਜੀ
ਇਹਦੇ ਤੇ ਮੋਦੀ ਸਰਕਾਰ ਨੂੰ ਸੰਜੀਦਗੀ ਨਾਲ ਬਹੁਤ ਸੀਰੀਅਸਲੀ ਲੈਂਦੇ ਹੋਏ ਇਸ ਇਸ਼ੂ ਨੂੰ ਜਲਦੀ ਤੋਂ ਜਲਦੀ ਰਿਜ਼ੋਲਵ ਕਰਨਾ ਚਾਹੀਦਾ। ਜਿਹੜੇ ਛੇ ਸੱਤ ਰਾਊਂਡ ਟਾਕਸ ਵੀ ਹੋਏ ਨੇ, ਤੁਸੀਂ ਉਹਦੇ 'ਚ ਵੀ ਦੇਖਿਆ ਹੋਣਾ ਕਿ ਕਿਸਾਨ ਜਥੇਬੰਦੀਆਂ ਨੇ ਇਹ ਜਿੱਥੇ ਸੱਦਦੇ ਰਹੇ ਨੇ, ਪਹਿਲਾਂ ਅਫਸਰਾਂ ਤੋਂ ਅਫਸਰਾਂ ਨੇ ਸੱਦ ਲਿਆ ਦਿੱਲੀ, ਉੱਥੇ ਵੀ ਚਲੇ ਗਏ।
ਹਾਂਜੀ
ਬਾਅਦ ਵਿੱਚ ਮਿਨਿਸਟਰਸ ਨੇ ਆਪਣੇ ਹੱਥ ਵਿੱਚ ਕਮਾਂਡ ਲਈ, ਸ਼ਾਇਦ ਹੋਮ ਮਿਨਿਸਟਰ ਨੇ ਵੀ ਇਹਨਾਂ ਨਾਲ ਵਾਰਤਾ ਕੀਤੀ, ਤਾਂ ਉਹਦੇ 'ਚ ਉਹਨਾਂ ਵੱਲੋਂ ਮੇਰਾ ਜਿਹੜਾ ਜੈਨੂਅਨ, ਜਸਟ not because ਕਿ ਮੈਂ ਇੱਕ ਪੰਜਾਬ ਦੀ ਆਪੋਜੀਸ਼ਨ ਪਾਰਟੀ ਨੂੰ ਬਿਲੋਂਗ ਕਰਦਾ, ਪਰ ਮੈਂ ਇਹ ਸਮਝਦਾ ਕਿ ਕਿਸਾਨਾਂ ਨੇ ਕਾਫੀ ਫਰਾਖਦਿਲੀ ਦਿਖਾਈ।
ਹਾਂਜੀ
ਜੋ ਉਹਨਾਂ ਨੇ ਕਿਹਾ ਟ੍ਰੇਨਾਂ ਚਲਾ ਦਿਓ, ਉਹਨਾਂ ਨੇ ਕਿਹਾ ਟ੍ਰੇਨਾਂ ਵੀ ਚਲਾ ਦਿੰਦੇ ਆ। ਹੁਣ ਜਿਹੜਾ ਸਾਰਾ ਮੈਂ ਸਮਝਦਾ ਗੁਨਾਹ ਹੈ, ਕਸੂਰ ਹੈ ਇਸ ਗੱਲ ਨੂੰ ਅੱਗੇ ਨਾ ਲਿਜਾਣ ਵਿੱਚ, ਉਹ ਬੀਜੇਪੀ ਗਵਰਨਮੈਂਟ ਦਾ ਸਾਫ਼-ਸਾਫ਼ ਨਜ਼ਰ ਆ ਰਿਹਾ ਜੀ।
ਸੁਖਪਾਲ ਸਾਹਿਬ, ਜਿਹੜੀ ਦੋ ਤਿੰਨ ਗੱਲਾਂ ਇੱਥੋਂ ਬਣਦੀਆਂ ਨੇ ਉਹ ਇਹ ਨੇ ਵੀ ਇੱਕ ਤਾਂ ਆਪਾਂ ਜਿਹੜਾ ਸਰਕਾਰੀ ਰੁੱਖ ਆ ਉਹ ਕਹਿੰਦਾ ਕਿ ਵੀ ਅਸੀਂ ਸਟੇਕ ਹੋਲਡਰ ਦੀ ਉਹਨਾਂ ਦਾ ਵਿਊ ਲਿਆ ਸੀਗਾ, ਉਹਨਾਂ ਦੇ ਵੀ ਜਿਹੜੀ ਕੰਸੀਡਰੇਸ਼ਨ ਜੋ ਵੀ ਉਹਨਾਂ ਨੇ ਕਹੀ ਇਸ ਆਰਡੀਨੈਂਸਿਸ ਦੇ ਉੱਤੇ ਅਸੀਂ ਕੰਸੀਡਰ ਕੀਤੀ। ਦੂਜੀ ਜਿਹੜੀ ਗੱਲ ਵੀ ਜਿੰਨੇ ਵੀ ਪੰਜ ਜਾਂ ਸੱਤ ਵਾਰ ਆਹ ਟਾਕ ਹੋਈ, ਹਰ ਵਾਰ ਉਹਦਾ ਨਤੀਜਾ ਨਹੀਂ ਨਿਕਲਿਆ ਕਿ ਵੀ ਹੁਣ ਵੀ ਲਾਸਟ ਉਹਨਾਂ ਨੇ ਕਹਿ ਤਾ ਵੀ ਅਸੀਂ ਤੁਹਾਨੂੰ ਚਿੱਠੀ ਦਿੱਤੀ ਹੈ ਜੀ, ਇਹਨੂੰ ਰੀਡ ਕਰਿਓ ਤੇ ਜਿਹੜੀ ਵੀ ਗੱਲ ਹੈਗੀ ਅਸੀਂ ਸਾਰੀ ਗੱਲ ਮੰਨ ਲਈ ਹੈ। ਲੇਕਿਨ ਦੂਜੀ ਪਾਰਟੀ ਕਹਿੰਦੀ ਹੈ ਕਿ ਵੀ ਨਹੀਂ, ਇਹਦੇ ਵਿੱਚ ਵੀ ਹਲੇ ਕੁਝ ਵੀ ਕੰਸੀਡਰ ਨਹੀਂ ਹੋਇਆ। ਕੰਟਰੈਕਟ ਲਾਅ ਜੇ ਆਪਾਂ ਆਮ ਤੌਰ ਤੇ ਦੇਖੀਏ ਜੀ, ਦੋਨੋਂ ਪਾਰਟੀਆਂ ਜਦੋਂ ਵੀ ਨੈਗੋਸ਼ੀਏਸ਼ਨ, ਓਬਵੀਅਸਲੀ ਗੱਲ ਹੈ ਜੀ, ਆਈਡੀਓਲੋਜੀਕਲ ਡਿਫਰੈਂਸਸ ਜ਼ਰੂਰ ਹੋ ਸਕਦੇ ਆ, ਕਿਸੇ ਨੂੰ ਕੁਝ ਚਾਹੀਦਾ, ਸਰਕਾਰੀ ਰੁਖ ਕੁਝ ਹੋਰ ਹੈ, ਕਿਸਾਨ ਜਥੇਬੰਦੀਆਂ ਦਾ ਰੁਖ ਹੋਰ ਹੈ, ਲੇਕਿਨ ਆਪਾਂ ਇਹਨੂੰ ਐਜ਼ ਏ ਕਿਸਾਨ ਵਰਸਸ ਗਵਰਨਮੈਂਟ ਨਾ ਦੇਖੀਏ, ਇਹਦੇ ਚ ਟ੍ਰੇਡ ਯੂਨੀਅਨ ਵੀ ਇਨਵੋਲਵ ਹੈ, ਕਾਰਪੋਰੇਟ ਸੈਕਟਰ ਵੀ ਇਨਵੋਲਵ ਹੈ, ਪੋਲੀਟੀਸ਼ੀਅਨਸ ਵੀ ਇਨਵੋਲਵ ਨੇ, ਸਾਡੇ ਆਰਟਿਸਟ ਔਨ ਫਰੰਟ ਨੇ, ਦੇਸ਼ਾਂ ਵਿਦੇਸ਼ਾਂ ਦੇ ਨਾਗਰਿਕ ਇਹਦੇ ਵਿੱਚ ਹਿੱਸੇਦਾਰ ਨੇ। ਸੋ ਜੇ ਆਪਾਂ ਕੰਟਰੈਕਟ ਨੂੰ ਨੈਗੋਸ਼ੀਏਸ਼ਨ ਦੇਖੀਏ ਕਿ ਵੀ ਅੱਜ ਅਠਾਈਵਾਂ ਦਿਨ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਹਾਂ ਜੀ ਤੇ ਇੰਨਾ ਲੰਮਾ ਸੰਘਰਸ਼ ਜਾ ਰਿਹਾ, ਵੀ ਇਹਦੇ ਪਿੱਛੇ ਕੁਝ ਹਿਡਨ ਏਜੰਡਾ ਨਹੀਂ ਦਿਖ ਰਿਹਾ ਤੁਹਾਨੂੰ? ਵੀ ਸਰਕਾਰਾਂ ਦਾ ਕੋਈ ਹਿਡਨ ਏਜੰਡਾ ਹੈ ਕਿ ਆਉਣ ਵਾਲਾ ਇਲੈਕਸ਼ਨ ਟਾਰਗੇਟ ਹੋ ਸਕਦਾ ਹੈ, ਪੋਲਰਾਈਜੇਸ਼ਨ ਟਾਰਗੇਟ ਹੋ ਸਕਦਾ ਹੈ, ਵੀ ਇੱਕ ਰੈਡੀਕਲ ਐਲੀਮੈਂਟਸ ਨੇ ਕਿ ਉਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਕੇ ਇਹਨੂੰ ਡੀਫੇਮ ਕੀਤਾ ਜਾਵੇ? ਕੁਝ ਹਿਡਨ ਏਜੰਡਾ ਤੁਹਾਨੂੰ ਲੱਗਦਾ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ?
ਹੱਥਕੰਡੇ ਵਰਤੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਸੌਖਾ ਜਿਹਾ ਹਥਿਆਰ ਹੈ ਇਸ ਦੇਸ਼ ਦੇ ਵਿੱਚ, ਜਦੋਂ ਵੀ ਕੋਈ ਕਿਸੇ ਸੂਬੇ ਚੋਂ ਕਿਸੇ ਤਰ੍ਹਾਂ ਦੀ ਬਗਾਵਤੀ ਸੁਰ ਉੱਠਦੀ ਆ, ਉਹ ਬੜੇ ਆਰਾਮ ਨਾਲ ਜਿਹੜੀਆਂ ਸੈਂਟਰਲ ਪਾਰਟੀਆਂ ਨੇ ਉਹ ਬੜੇ ਆਰਾਮ ਨਾਲ ਉਹਨਾਂ ਨੂੰ ਐਂਟੀ ਨੈਸ਼ਨਲ ਗਰਦਾਨ ਕੇ ਜਾਂ ਬਹੁਤ ਵਾਰ ਹੋਇਆ ਵਾ। ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਜਿਹੜਾ, ਅਗਰ ਤੁਸੀਂ ਉਸ ਨੂੰ ਗੌਰ ਨਾਲ ਪੜ੍ਹੋਗੇ, there is nothing secessionist about it, there is nothing anti-national about it. ਉਹਦੇ ਚ ਸਾਫ਼ ਤੌਰ ਤੇ ਕਿਹਾ ਗਿਆ ਕਿ we believe in the constitution of the country, ਸਾਨੂੰ ਅਸੀਂ ਵੱਧ ਅਧਿਕਾਰ ਮੰਗਦੇ ਹਾਂ, ਮੋਰ ਆਟੋਨੋਮੀ ਮੰਗਦੇ ਹਾਂ, ਅਸੀਂ ਫੈਡਰਲ ਸਟਰਕਚਰ ਮੰਗਦੇ ਹਾਂ। ਜਸਟ because ਉਹਦਾ ਨਾਮ ਅਨੰਦਪੁਰ ਸਾਹਿਬ ਸੀਗਾ, ਅਨੰਦਪੁਰ ਸਾਹਿਬ ਨੂੰ ਸਿੱਖਾਂ ਨਾਲ ਜੋੜਤਾ ਤੇ ਸਿੱਖਾਂ ਨੂੰ ਇੱਕ ਵੱਖਰੀ ਲਹਿਰ ਨਾਲ ਜੋੜ ਕੇ ਉਸ ਵਕਤ ਦੀਆਂ ਸਰਕਾਰਾਂ ਤੇ ਮੀਡੀਆ ਨੇ ਇਹਨੂੰ ਬਹੁਤ ਬੁਰੀ ਤਰ੍ਹਾਂ ਬਦਨਾਮ ਕੀਤਾ। ਔਰ ਅਕਾਲੀ ਦਲ ਨੂੰ ਜਿਹੜੇ ਕਿ ਬਿਲਕੁਲ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਗੱਲ ਉਠਾ ਰਹੇ ਸੀ, ਉਹਨਾਂ ਨੂੰ ਆਲਮੋਸਟ ਕੀ ਕਹਿੰਦੇ ਹੁੰਦੇ ਕਿ ਐਂਟੀ ਨੈਸ਼ਨਲਸ ਪੇਂਟ ਕਰ ਦਿੱਤਾ। ਬੀਜੇਪੀ ਨੇ ਇਸ ਵਾਰ ਵੀ ਇਸ ਅੰਦੋਲਨ ਨੂੰ ਖਾਲਿਸਤਾਨੀ ਕਹਿਣ ਦੀ ਕੋਸ਼ਿਸ਼ ਕੀਤੀ, ਇਸ ਨੂੰ ਨਕਸਲਵਾਦੀ ਕਹਿਣ ਦੀ ਕੋਸ਼ਿਸ਼ ਕੀਤੀ, ਇਸ ਅੰਦੋਲਨ ਵਿੱਚ ਆਪਣੇ ਏਜੰਟ ਵਾੜ ਕੇ ਵਿੱਚ ਕਈ ਤਰ੍ਹਾਂ ਦੇ ਨਾਅਰੇ ਨੂਰੇ ਲਵਾ ਕੇ ਇਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਇਸ ਨੂੰ ਹੁੱਲੜਬਾਜ਼ਾਂ ਦਾ ਇਕੱਠ ਕਹਿ ਦਿੱਤਾ, ਬਹੁਤ ਕੁਝ ਕਈ ਕੁਝ ਕਿਹਾ ਗਿਆ। But fortunately this time around ਮੈਨੂੰ ਲੱਗਦਾ ਕਿ ਕਿਸਾਨਾਂ ਦੀਆਂ ਡਿਮਾਂਡਸ ਤੇ ਉਹਨਾਂ ਦੀ ਆਰਗੂਮੈਂਟ ਇੰਨੀ ਵੈਲਿਡ ਸੀਗੀ ਕਿ ਉਸ ਨੇ ਸਾਰੇ ਹਿੰਦੁਸਤਾਨ ਨੂੰ ਪ੍ਰਭਾਵਿਤ ਕੀਤਾ, ਸਾਰੇ ਭਾਰਤ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ। ਤੁਸੀਂ ਹੈਰਾਨ ਹੋਵੋਗੇ ਕਿ ਮੈਂ ਤਾਂ ਅਕਸਰ ਜਾਂਦਾ ਰਹਿੰਦਾ ਦਿੱਲੀ ਇਸ ਇਸ ਐਜੀਟੇਸ਼ਨ ਦੇ ਵਿੱਚ ਜਿੱਥੇ ਪ੍ਰੋਟੈਸਟ ਹੋ ਰਿਹਾ, ਬਹੁਤ ਸਾਰੇ ਗੈਰ ਸਿੱਖ, ਮਤਲਬ ਪਹਿਲਾਂ ਤਾਂ ਪੰਜਾਬ ਦੀ ਗੱਲ ਕਰ ਲਈਏ, ਹਿੰਦੂ, ਮੁਸਲਮਾਨ, ਈਸਾਈ ਆਪਣੇ ਪਰਿਵਾਰ ਲੈ ਕੇ, ਔਰਤਾਂ ਲੈ ਕੇ, ਬੱਚੇ ਲੈ ਕੇ ਇਸ ਸੰਘਰਸ਼ ਵਿੱਚ ਸਪੋਰਟ ਕਰ ਰਹੇ ਨੇ। ਦੂਸਰਾ, ਅਗਰ ਇਹ ਐਂਟੀ ਨੈਸ਼ਨਲ ਹੁੰਦਾ ਜਾਂ ਕੋਈ ਇਹ ਬਗਾਵਤੀ ਜਾਂ ਗਲਤ ਗੱਲਾਂ ਕਰਦੇ ਹੁੰਦੇ ਤਾਂ ਹਰਿਆਣੇ ਦੇ ਵਿੱਚ ਹੀ ਲੋਕਾਂ ਨੇ ਆਪਣੀ ਧਰਤੀ ਤੇ ਟੋਲਰੇਟ ਨਹੀਂ ਸੀ ਕਰਨਾ। ਪਰ ਉਲਟਾ ਹੋਇਆ ਕਿ ਹਰਿਆਣੇ ਦੇ ਲੋਕਾਂ ਨੇ ਇਹਨੂੰ ਹਰ ਮੁਮਕਿਨ ਮਦਦ ਕੀਤੀ ਆ, ਜਿੰਨੀ ਐਸੈਂਸ਼ੀਅਲ ਕਮੋਡਿਟੀਜ਼ ਚਾਹੀਦੀਆਂ ਇਸ ਬਾਰਡਰ ਦੇ ਲਾਗੇ ਬੰਨੇ ਹਰਿਆਣੇ ਦੇ ਪਿੰਡਾਂ ਦੇ ਲੋਕਾਂ ਨੇ ਉਹਨਾਂ ਨੂੰ ਮੁਹੱਈਆ ਕਰਾਈਆਂ। ਇਸ ਤੋਂ ਅਗਲਾ ਪੜਾਅ ਸੀਗਾ ਕਿ ਇਹ ਐਜੀਟੇਸ਼ਨ ਨਾ ਸਿਰਫ ਪੰਜਾਬ ਦੇ ਕਿਸਾਨਾਂ ਤੱਕ ਸੀਮਤ ਰਹੀ, ਇਹ ਐਜੀਟੇਸ਼ਨ ਹੁਣ ਆਲਮੋਸਟ ਮੈਜੋਰਿਟੀ ਇੰਡੀਅਨ ਫਾਰਮਰਸ ਦੀ ਇੱਕ ਐਜੀਟੇਸ਼ਨ ਬਣ ਗਈ ਆ। ਉਹਦੇ ਚ ਰਾਜਸਥਾਨ, ਉਹਦੇ ਚ ਉੱਤਰ ਪ੍ਰਦੇਸ਼ ਵੱਲੋਂ ਵੀ ਆਣ ਕੇ ਲੋਕ ਬੈਠੇ ਹੋਏ ਨੇ, ਉਹਦੇ ਚ ਪੰਜਾਬ ਹੈ, ਉਹਦੇ ਚ ਹਰਿਆਣਾ ਹੈ, ਉਹਦੇ ਚ ਈਵਨ ਆਈ ਵਾਸ ਮੈਂ ਅੱਜ ਦੇਖ ਰਿਹਾ ਸੋਸ਼ਲ ਮੀਡੀਆ ਤੇ ਕਿ ਕਿ ਸਾਊਥ ਇੰਡੀਆ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਇਸ ਧਰਨੇ ਵਿੱਚ ਸਪੋਰਟ ਕਰਨ ਵੀ ਪਹੁੰਚ ਰਹੇ ਨੇ। ਦੂਸਰਾ, ਤੁਸੀਂ ਕਿਹਾ ਕਿ ਸਟੇਕ ਹੋਲਡਰਸ ਨੂੰ ਪੁੱਛਿਆ ਗਿਆ, ਇਹ ਬਿਲਕੁਲ ਗੱਲ ਤੱਥ ਨੇ ਕਿ ਜਿਹੜੇ ਅਸਲ ਸਟੇਕ ਹੋਲਡਰਸ ਨੇ, ਸਟੇਕ ਹੋਲਡਰਸ ਡਸਨਟ ਮੀਨ ਕਿ ਚੀਫ ਮਿਨਿਸਟਰਾਂ ਨੂੰ ਬੁਲਾ ਲਿਆ ਪੰਜ ਚਾਰ ਸਟੇਟਾਂ ਨੂੰ, ਆਪਣੇ ਜਿਹੜੇ ਉਹਨਾਂ ਦੇ ਰੂਲਿੰਗ ਪਾਰਟੀ ਦੇ ਸਟੇਟਸ ਨੇ, ਮੱਧ ਪ੍ਰਦੇਸ਼ ਹੋ ਗਿਆ ਜਾਂ ਹਰਿਆਣਾ ਹੋ ਗਿਆ ਜਾਂ ਦੂਜਾ ਹੋ ਗਏ, ਕਿਸੇ ਵੀ ਕਿਸਾਨ ਜਥੇਬੰਦੀ ਨੂੰ ਜਿਹੜੇ ਅਸਲ ਸਟੇਕ ਹੋਲਡਰ ਹੈ, ਜਿਨ੍ਹਾਂ ਨੇ ਇਸ ਸਾਰੇ ਕਾਨੂੰਨਾਂ ਦਾ ਖਮਿਆਜ਼ਾ ਭੁਗਤਣਾ ਜਾਂ ਫਾਇਦਾ ਉਠਾਉਣਾ ਸੀਗਾ, ਉਹਨਾਂ ਨੂੰ ਕਿਸੇ ਨੂੰ ਬੁਲਾ ਕੇ ਡਾਇਲੋਗ ਇਹਨਾਂ ਕਾਨੂੰਨ ਬਣਾਉਣ ਤੋਂ ਪਹਿਲਾਂ ਨਹੀਂ ਕੀਤਾ ਗਿਆ। ਦੂਸਰਾ, ਮੈਂ ਕਹਿ ਸਕਦਾ ਕਿ ਜਿਹੜੇ ਇਹ ਕੰਟਰੈਕਟ ਫਾਰਮਿੰਗ ਹੈ, ਤੁਸੀਂ ਤਾਂ ਹੁਣ ਕੈਨੇਡਾ ਰਹਿੰਦੇ ਹੋ, ਇਹ ਮਾਡਲ ਆਲਰੇਡੀ ਵੈਸਟਰਨ ਵਰਲਡ ਵਿੱਚ, ਚਾਹੇ ਯੂਰਪ ਹੈ ਚਾਹੇ ਅਮਰੀਕਾ ਕਰ ਦਿੱਤਾ ਜਾ ਚੁੱਕਾ ਸੀਗਾ, ਪਰ it has flopped ultimately. ਗਵਰਨਮੈਂਟਾਂ ਨੇ ਹੀ ਆਪਣੇ ਕਿਸਾਨਾਂ ਨੂੰ ਬਚਾਇਆ, ਬਹੁਤ ਹੈਵੀਲੀ ਸਬਸਿਡਾਈਜ਼ ਕਰਦੇ ਨੇ ਜਿਹੜੇ ਵਿਕਸਿਤ ਕੰਟਰੀਜ਼ ਵੀ ਨੇ। ਔਰ ਲਾਸਟਲੀ I would say ਕਿ ਇਹ ਜਿਹੜਾ ਅੰਦੋਲਨ ਹੈ, ਅਸਲ 'ਚ ਇਹਦੇ 'ਚ ਜਿਹੜੇ ਕਿਸਾਨ ਨੇ ਉਹ ਇਹ ਮਹਿਸੂਸ ਕਰਦੇ ਨੇ ਕਿ ਇਸ ਅਗਰ ਇਹ ਕਾਨੂੰਨ ਪੂਰੀ ਤਰ੍ਹਾਂ ਲਾਗੂ ਹੋ ਗਏ ਤਾਂ ਕਾਰਪੋਰੇਟਸ ਜਿਹੜੇ ਉਹ ਸਾਰੀਆਂ ਸਾਡੀਆਂ ਜ਼ਮੀਨਾਂ ਤੇ ਹੌਲੀ-ਹੌਲੀ ਆਪਣੀਆਂ ਹੀ ਜ਼ਮੀਨਾਂ 'ਚ ਕਿਸਾਨ ਨੂੰ ਇੱਕ ਮਜ਼ਦੂਰ ਬਣਾਉਣ ਦੀ ਨੌਬਤ ਪਹੁੰਚ ਜਾਵੇਗੀ, ਕਿਉਂਕਿ ਜਿਹੜੇ ਸ਼ਰਤਾਂ ਰੱਖੀਆਂ ਕੰਟਰੈਕਟ ਲਾਜ਼ ਵਿੱਚ, ਫਰਜ਼ ਕਰੋ ਇੱਕ ਲਿਖ ਦਿੱਤਾ ਕਿ ਐਸਡੀਐਮ ਜਾਂ ਡੀਸੀ ਜਿਹੜਾ ਉਹ ਫਾਈਨਲ ਅਥਾਰਟੀ ਹੋਵੇਗਾ ਅਗਰ ਕੋਈ ਤਕਰਾਰ ਹੁੰਦਾ between the disputing parties, whether it's a business house, a corporate house or the farmer. ਹੁਣ ਤੁਸੀਂ ਦੱਸੋ ਮੈਨੂੰ ਕਿ ਇੱਕ ਪਾਸੇ ਅੰਬਾਨੀ ਤੇ ਅਡਾਨੀ, ਜਿਨ੍ਹਾਂ ਦੀਆਂ ਰੋਜ਼ ਤਸਵੀਰਾਂ ਸਾਹਿਬ ਨਾਲ ਜਾਂ ਮਿਨਿਸਟਰਸ ਦੇ ਨਾਲ ਉਹਨਾਂ ਦੇ ਪਰਸਨਲ ਫੰਕਸ਼ਨਸ ਵਿੱਚ, ਵਿਆਹਾਂ ਸ਼ਾਦੀਆਂ ਵਿੱਚ ਉਹ ਸਾਰੇ ਸ਼ਿਰਕਤ ਕਰਦੇ ਨੇ, ਤੇ ਉਹਨਾਂ ਦੀ ਏਡੀ ਵੱਡੀ ਪਹੁੰਚ ਆ, ਤੇ ਇੱਕ ਪਾਸੇ ਸਧਾਰਨ ਕਿਸਾਨ ਹੋਵੇਗਾ ਤਿੰਨ ਚਾਰ ਕਿੱਲੇ ਵਾਲਾ, ਉਹਦੀ ਕਿਹੜੇ ਐਸਡੀਐਮ ਨੇ ਸੁਣਨੀ, ਕਿਹੜੇ ਡੀਸੀ ਨੇ ਸੁਣਨੀ? ਸੋ ਇਸ ਕਰਕੇ ਕੁਝ ਜਿਹੜੀਆਂ ਗੱਲਾਂ ਸੀ ਉਹਨਾਂ ਨੇ, ਕਿਉਂਕਿ ਕਾਹਲੀ ਕਾਹਲੀ ਚ ਕਾਨੂੰਨ ਲਾਗੂ ਕੀਤਾ ਗਿਆ without proper deliberations and discussions, ਉਹਦੇ ਚ ਲੋਕਾਂ ਦੇ ਮਨਾਂ ਵਿੱਚ ਬਹੁਤ ਗਲਤਫਹਿਮੀਆਂ ਨੇ। ਔਰ ਮੈਂ ਸਮਝਦਾ ਕਿ ਮੋਦੀ ਦੀ ਸਰਕਾਰ ਨੂੰ ਇਹਨੂੰ ਬਹੁਤ, ਕੀ ਕਹਿੰਦੇ ਹੁੰਦੇ ਕਿ ਸਿੰਸੀਅਰਲੀ ਡੀਲ ਕਰਨਾ ਚਾਹੀਦਾ। ਔਰ ਮੈਂ ਤਾਂ ਇੱਕ ਰਾਏ ਇਹ ਵੀ ਦੇ ਸਕਦਾ ਵਾਂ ਕਿ ਫਰਜ਼ ਕਰੋ ਮੋਦੀ ਸਾਹਿਬ ਕਹਿੰਦੇ ਨੇ ਕਿ ਇਹ ਕਾਨੂੰਨ ਦੇਸ਼ ਦੇ ਕਿਸਾਨਾਂ ਲਈ ਬਹੁਤ ਚੰਗੇ ਨੇ, ਤੇ ਉਹਨਾਂ ਨੂੰ ਉਹਨਾਂ ਸੂਬਿਆਂ 'ਚ ਲਾਗੂ ਕਰ ਲੈਣ ਜਿਹੜੇ ਸੂਬੇ ਅਡਾਪਟ ਕਰ ਰਹੇ ਨੇ। ਜਿਹੜੇ ਤਿੰਨ ਦੋ ਤਿੰਨ ਸੂਬੇ ਵਹਿਮੈਂਟਲੀ ਅਪੋਜ਼ ਕਰ ਰਹੇ ਨੇ, ਉਹਨਾਂ ਦੇ ਉੱਤੇ ਹਲੇ ਫਿਲਹਾਲ ਉਹਨਾਂ ਨੂੰ ਐਗਜ਼ੈਂਪਟ ਕਰ ਦੇਣ। It is very easily, uh, just a simple amendment in the parliament can allow Punjab, Haryana to be exempted from these laws.
ਬਿਲਕੁਲ
ਔਰ ਅਗਰ ਅਗਰ ਪੰਜਾਬ ਤੇ ਹਰਿਆਣੇ ਤੇ ਰਾਜਸਥਾਨ ਜਾਂ ਇੱਕ ਦੋ ਤਿੰਨ ਸੂਬਿਆਂ ਦੇ ਲੋਕਾਂ ਨੂੰ ਲੱਗੇ, ਕਿਸਾਨਾਂ ਨੂੰ, ਕਿ ਇਹ ਕਾਨੂੰਨ, ਜਿਹੜੀ ਕੰਟਰੈਕਟ ਫਾਰਮਿੰਗ ਤੇ ਨਵੇਂ ਕਾਨੂੰਨ ਨੇ ਬਹੁਤ ਬੈਨੀਫੀਸ਼ੀਅਲ ਨੇ, ਇਹਨਾਂ ਨੇ ਕਿਸਾਨਾਂ ਨੂੰ ਬਹੁਤ ਲਾਹਾ ਦਿੱਤਾ, ਤੇ ਆਪੇ ਮੰਗ ਕੇ ਲੈ ਲੈਣਗੇ। ਇੰਨਾ ਝਗੜਾ ਕਿਉਂ ਕਰ ਰਹੇ ਨੇ?
ਬਿਲਕੁਲ
ਇੰਨਾ ਤਕਰਾਰ ਕਿਉਂ ਪੈਦਾ ਹੋ ਰਿਹਾ? ਇੰਨੀ ਟੈਨਸ਼ਨ ਕਿਉਂ ਦੇਸ਼ ਵਿੱਚ ਕੀਤੀ ਜਾ ਰਹੀ ਹੈ?
ਬਿਲਕੁਲ। ਸੁਖਪਾਲ ਜੀ, ਜਿਹੜੀ ਦੂਜੀ ਆਪਾਂ ਇਹਨੂੰ ਐਗਜ਼ਾਮਿਨ ਕਰਦੇ ਹਾਂ ਜੀ, ਉਹ ਇਹ ਹੈ ਕਿ ਦੇਖੋ ਹੁਣ ਬਹੁਤ ਵਧੀਆ ਫਰੰਟ, ਨੋ ਡਾਊਟ ਇਹਦੇ 'ਚ ਯੂਨਿਟੀ ਦਾ ਬਹੁਤ ਵਧੀਆ ਮੈਸੇਜ ਗਿਆ ਵੀ ਹਾਲੇ ਤੱਕ ਕੋਈ ਫਿੱਟ ਨਹੀਂ ਦਿਖੀ, ਕੋਈ ਰੈਡੀਕਲ ਐਲੀਮੈਂਟ ਨਹੀਂ ਡਿਵੈਲਪ ਹੋਇਆ, ਜਿਹੜੀ ਆਈਡੀਓਲੋਜੀਕਲ ਇੱਕ ਸੈਂਟਰਲਾਈਜ਼ਡ ਅਪਰੋਚ ਨਾਲ ਪ੍ਰੋਟੈਸਟ ਅੱਗੇ ਵਧ ਰਿਹਾ, ਇਹਨੂੰ ਐਪਰੀਸ਼ੀਏਟ ਵੀ ਕਰਦੇ ਹਾਂ। ਲੇਕਿਨ ਇਹਦੀ ਇੱਕ ਜਿਹੜੀ ਗੱਲ ਦੇਖਣ ਨੂੰ ਆਊਗੀ ਕਿ ਜਦੋਂ ਮੰਨ ਲਓ ਵੀ ਇਸ ਮਾਮਲੇ ਦਾ ਕੋਈ ਰੈਜ਼ੋਲਿਊਸ਼ਨ ਨਿਕਲ ਜਾਂਦਾ, ਕੀ ਇਹ ਫਰੰਟ ਆਪਾਂ ਕੰਟੀਨਿਊ ਨਹੀਂ ਕਰ ਸਕਦੇ ਕਿ ਇੱਕ ਤੀਜਾ ਧਿਰ ਬਣ ਸਕੇ? ਇਹ ਜਥੇਬੰਦੀਆਂ, ਆਪਾਂ ਸਟੇਟ ਪੋਲਿਟਿਕਸ ਕੰਨੀ ਐਂਟਰ ਕਰਦੇ ਹਾਂ, ਕਿ ਇਹੀ ਜਥੇਬੰਦੀਆਂ ਕੱਲ੍ਹ ਨੂੰ ਇਹ ਪੰਜਾਬ ਦੇ ਵਿੱਚ ਪ੍ਰੋਪਰ ਰੈਗੂਲੇਸ਼ਨ ਜਿਹੜੀ ਰਿਕੁਆਇਰਡ ਹੈ, ਖਜ਼ਾਨਾ ਸਾਡਾ ਹਮੇਸ਼ਾ ਖਾਲੀ ਰਿਹਾ ਜੀ, ਜਿਹੜੀ ਮਰਜ਼ੀ ਸਰਕਾਰ ਆਈ ਹਰੇਕ ਨੇ ਇਹ ਆਪਣਾ ਬਿਆਨ ਦਿੱਤਾ ਕਿ ਸਾਡਾ ਖਜ਼ਾਨਾ ਖਾਲੀ ਹੈ, ਵੀ ਪੰਜਾਬ ਦੀ ਇਕੋਨਮੀ ਦੇ ਵਿੱਚ, ਸੋਸ਼ਲ ਨੋਰਮਸ ਦੇ ਵਿੱਚ, ਇੰਡਸਟਰੀਅਲਾਈਜੇਸ਼ਨ, ਐਗਰੀਕਲਚਰ ਤਾਂ ਹੈ ਹੀ ਹੈ ਉਹਦੇ 'ਚ ਇੱਕ ਐਸਪੈਕਟ, ਜੌਬਸ ਨੇ, ਆਪਣੇ ਬੱਚਿਆਂ ਦੀ ਯੂਥ ਦੀ ਕੇਅਰ ਹੈ, ਕੀ ਇਹ ਇਹਨੂੰ ਅੱਗੇ ਨਹੀਂ ਵਧਾਇਆ ਜਾ ਸਕਦਾ? ਕਿ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚੋਂ ਕੋਈ ਮੋਰਚਾ ਨਿਕਲ ਸਕਦਾ?
ਦੇਖੋ, ਆਲਵੇਜ਼ ਜਿਹੜੀਆਂ ਕੋਈ ਵੀ ਅਪਰਾਈਜ਼ਿੰਗਸ ਹੁੰਦੀਆਂ ਨੇ ਨਾ, ਚਾਹੇ ਉਹ ਤੁਸੀਂ ਕੰਟੈਂਪਰੇਰੀ ਹਿਸਟਰੀ ਵੀ ਪੜ੍ਹ ਲਓ, ਇਹਨਾਂ ਇਸ ਤਰ੍ਹਾਂ ਦੇ ਵੱਡੇ ਮੋਰਚਿਆਂ ਦੇ ਵਿੱਚੋਂ ਕਈ ਵਾਰ ਬੜੇ ਵੱਡੇ ਵਿਕਲਪ ਨਿਕਲ ਆਉਂਦੇ ਨੇ। ਮੈਂ ਮੈਂ ਅੱਜ ਨਹੀਂ ਕਹਿ ਸਕਦਾ ਕਿ ਇਹਨਾਂ ਦਾ ਕੋਈ ਕਿਸਾਨ ਜਥੇਬੰਦੀਆਂ ਦਾ ਏਜੰਡਾ ਵਾ, ਬਟ ਜਿੱਦਾਂ ਸਰਕਾਰ ਉਹਨਾਂ ਨੂੰ ਡੀਲ ਕਰ ਰਹੀ ਆ ਔਰ ਜਿਸ ਤਰ੍ਹਾਂ ਦੀ ਆਮ ਪੰਜਾਬ ਦੇ ਸਧਾਰਨ ਵਿਅਕਤੀਆਂ ਨੂੰ ਫਰਸਟ੍ਰੇਸ਼ਨ ਮਹਿਸੂਸ ਹੋ ਰਹੀ ਆ, ਜਿਹੜਾ ਇੱਕ ਗਵਰਨਮੈਂਟ ਪ੍ਰਣਾਲੀ ਦਾ ਸਿਸਟਮ ਰਿਹਾ ਪਿਛਲੇ ਕੁਝ ਦਹਾਕਿਆਂ ਤੋਂ, ਲੋਕ ਬਹੁਤ ਖਫਾ ਨੇ। ਔਰ ਤਾਂਹੀਓ ਤੁਸੀਂ ਦੇਖਿਆ ਹੋਵੇਗਾ ਕਿ ਲਗਭਗ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿਸਾਨ ਜਥੇਬੰਦੀਆਂ ਨੇ ਜਾਂ ਇਸ ਧਰਨੇ ਵਿੱਚ ਉਹਨਾਂ ਨੇ ਉਹਨਾਂ ਨੂੰ ਬੈਨ ਕੀਤਾ ਹੋਇਆ ਕਿ ਤੁਸੀਂ ਸਾਡੇ ਇਸ ਗੱਲ ਵਿੱਚ ਦਖਲ ਨਹੀਂ ਦੇਣਾ। ਜੇ ਕਿਤੇ ਕਿਸਾਨ ਆਪਣੀ ਪੋਲੀਟੀਕਲ ਜਮਾਤ ਤੇ ਪੰਜਾਬ ਦੀ ਰਵਾਇਤੀ ਸਿਸਟਮ, ਪੋਲੀਟੀਕਲ ਲੀਡਰਸ਼ਿਪ ਤੇ ਭਰੋਸਾ ਹੁੰਦਾ, ਤਾਂ ਇਹ ਜਿਹੜਾ ਮੋਰਚਾ ਸੀ ਇਹ ਨਾਰਮਲ ਕੋਰਸ ਵਿੱਚ ਅਕਾਲੀ ਦਲ ਦੀ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਪੁਰਾਣੀ, ਇਤਿਹਾਸਿਕ, ਸੌ ਸਾਲ ਪੁਰਾਣੀ ਕਿਸਾਨਾਂ ਦੀ ਔਰ ਘੱਟ ਗਿਣਤੀਆਂ ਦੀ, ਵਿਸ਼ੇਸ਼ ਤੌਰ ਤੇ ਸਿੱਖਾਂ ਦੀ ਜਮਾਤ ਸੀਗੀ।
ਹਾਂਜੀ,
ਪਰ ਕਿਉਂਕਿ ਉਹਨਾਂ ਨੇ ਪਿਛਲੇ ਕੁਝ ਸਮੇਂ ਤੋਂ ਬਾਦਲ ਪਰਿਵਾਰ ਨੇ ਉਹਨੂੰ ਆਪਣੇ ਕਬਜ਼ੇ 'ਚ ਕੀਤਾ ਹੋਇਆ, ਤਾਂ ਲੋਕਾਂ ਦਾ ਉਹਨਾਂ ਦੇ ਉੱਤੇ ਭਰੋਸਾ ਇੰਨਾ ਬੁਰੀ ਤਰ੍ਹਾਂ ਉੱਠਿਆ ਕਿ ਅੱਜ ਉਹਨੂੰ ਆਪਣੇ ਪਿੰਡਾਂ 'ਚ ਜਾਣ ਤੋਂ ਘਬਰਾਉਂਦੇ ਨੇ, ਕਿਸੇ ਵੀ ਇਕੱਠ ਵਿੱਚ ਬੈਠਣ ਤੋਂ ਡਰਦੇ ਨੇ।
ਠੀਕ ਹੈ ਜੀ।
ਇਸ ਲਈ ਇਸੇ ਤਰ੍ਹਾਂ ਹੀ ਦੂਸਰੀਆਂ ਪੋਲੀਟੀਕਲ ਪਾਰਟੀਆਂ ਤੇ ਲੋਕਾਂ ਨੂੰ ਲੈਕ ਆਫ ਕੌਨਫੀਡੈਂਸ ਇਸ ਲੈਵਲ ਦਾ ਹੋ ਗਿਆ ਕਿ ਉਹਨਾਂ ਨੂੰ ਟੋਲਰੇਟ ਹੀ ਨਹੀਂ ਕਰਦੇ। ਸੋ ਇਸ ਕਰਕੇ ਜਦੋਂ ਇਦਾਂ ਦੇ ਹਾਲਾਤ ਹੋਣ ਔਰ ਇਦਾਂ ਦਾ ਇੱਕ ਵੱਡੀ ਅਪਰਾਈਜ਼ਿੰਗ ਹੋਵੇ, ਇਹਦੇ ਚੋਂ ਕੁਝ ਵੀ ਨਿਕਲ ਸਕਦਾ। I can ਔਰ there is every possibility. ਤੁਸੀਂ ਦੇਖੋ ਕਿ ਉਹ ਕਹਿੰਦੇ ਤਾਂ ਆਮ ਹੀ ਆ ਕਿ ਕ੍ਰਾਈਸਿਸ ਚੋਂ ਹੀ ਨਵੀਂ ਲੀਡਰਸ਼ਿਪ ਉੱਭਰਦੀ ਹੈ, ਕ੍ਰਾਈਸਿਸ ਵਿੱਚੋਂ ਹੀ ਮੇਜਰ ਸੋਲੂਸ਼ਨਸ ਜਿਹੜੇ ਨੇ ਉਹ ਮਸਲਿਆਂ ਦੇ ਹੱਲ ਹੁੰਦੇ ਨੇ। ਸੋ ਮੈਂ ਅੱਜ ਡੈਫੀਨਿਟਲੀ ਤਾਂ ਨਹੀਂ ਕਹਿ ਸਕਦਾ, ਪਰ ਮੇਰਾ ਖਿਆਲ ਹੈ ਕਿ ਕਿਤੇ ਨਾ ਕਿਤੇ ਇੱਥੋਂ ਇਸ ਮੋਰਚੇ ਵਿੱਚੋਂ ਇੱਕ ਸਿਆਸੀ ਵਿਕਲਪ ਵੀ ਪੈਦਾ ਹੋਣ ਦੀ ਪੂਰੀ ਪੂਰੀ ਉਮੀਦ ਹੈ।
ਮੈਂ ਹੁਣ ਬੜੇ ਸਮਾਲ ਸਮਾਲ ਸੰਖੇਪ ਕੁਐਸਚਨਸ ਤੁਹਾਡੇ ਤੋਂ ਲੈਣਾ ਜੀ ਕਿ ਅਸੀਂ ਵੱਧ ਕਵਰ ਕਰ ਸਕੀਏ। ਜਿਹੜਾ ਥਰਡ ਪਾਰਟੀ ਕਿਉਂ ਨਹੀਂ ਬਣਿਆ ਜਾ ਸਕਦਾ ਜੀ? ਪੰਜਾਬ ਸਰਕਾਰ ਜਾਂ ਬਾਕੀ ਸੂਬੇ ਦੀਆਂ ਸਰਕਾਰਾਂ ਵੀ ਮਿਲ ਕੇ ਇੱਕ ਧਿਰ ਬਣਾ ਕੇ ਗਵਰਨਮੈਂਟ ਤੇ ਪ੍ਰੈਸ਼ਰ ਬਣਾ ਸਕਦੀ ਹੈ ਕਿ ਵੀ ਇਹਨੂੰ ਪ੍ਰੋਟੈਸਟ ਲੈਵਲ ਤੇ ਕਿਉਂ ਛੱਡਿਆ ਜਾਵੇ, ਵੀ ਫਾਈਨੈਂਸ਼ੀਅਲ ਲਾਸ ਤਾਂ ਗਵਰਨਮੈਂਟ ਨੂੰ ਵੀ ਹੋ ਰਹੇ ਨੇ, ਉਹ ਚ ਗਵਰਨਮੈਂਟ, ਸਟੇਟ ਗਵਰਨਮੈਂਟ ਦਾ ਲਾਸ ਦਿਖੂਗਾ, ਮੰਡੀ ਬੋਰਡ ਟੁੱਟਦਾ ਹੈ ਜਾਂ ਕੁਝ ਵੀ ਲਾਗੂ ਹੁੰਦਾ, ਵੀ ਸਰਕਾਰਾਂ ਵੀ ਇੱਕ ਧਿਰ ਬਣ ਕੇ ਆਪਣਾ ਰੁਖ ਰੱਖ ਸਕਦੀਆਂ ਜਾਂ ਲੀਗਲ ਬੈਟਲ ਲੜ ਸਕਦੀਆਂ, ਉਹ ਕਿਉਂ ਨਹੀਂ ਕਰ ਰਹੀ? ਮੰਨ ਲਓ ਤਿੰਨ ਚਾਰ ਸੂਬੇ ਮਿਲ ਕੇ ਵੀ ਜਿਹੜੇ ਦੇਖ ਰਹੇ ਨੇ ਕਿ ਵੀ ਸਾਡੀ ਮੇਜਰ ਲਾਸ ਹੋਊਗਾ ਫਾਈਨੈਂਸ਼ੀਅਲੀ ਸੂਬੇ ਨੂੰ, ਫਾਈਨੈਂਸ ਫਾਈਨੈਂਸ ਮਿਨਿਸਟਰ ਅੱਗੇ ਆ ਸਕਦੇ ਨੇ ਐਜੀਟੇਸ਼ਨ ਲਈ, ਆਪਣਾ ਪਰਸਨਲ ਫਰੰਟ ਉਹਨੂੰ ਐਕਸਪਲੇਨ ਕਰ ਸਕਦੇ ਆ, ਕਿ ਸਿਰਫ ਇਹਨੂੰ ਰਾਜਨੀਤਿਕ ਰੰਗ ਦੇਣ ਦੀ ਲੋੜ ਹੈ?
ਨਹੀਂ ਦੇਖੋ, ਨਹੀਂ, ਮੇਰਾ ਖਿਆਲ ਹੈ ਕਿ ਜਿਹੜੀਆਂ ਸਟੇਟ ਗਵਰਨਮੈਂਟਸ ਨੇ, ਕਿਉਂਕਿ ਉਹ ਇੱਕ ਕਨਸਟੀਟਿਊਸ਼ਨ ਤੇ ਸੰਵਿਧਾਨ ਦੇ ਦਾਇਰੇ ਵਿੱਚ ਆਪਰੇਟ ਕਰਦੀਆਂ ਨੇ ਔਰ ਜਿਹੜੇ ਲਾਜ਼ ਇੱਕ ਵਾਰ ਲੋਕ ਸਭਾ ਨੇ ਪਾਸ ਕਰਤੇ, ਉਹ ਕਿਸੇ ਸਟੇਟ ਅਸੈਂਬਲੀ ਉਹਨੂੰ ਈਜ਼ੀਲੀ ਰੱਦ ਨਹੀਂ ਕਰ ਸਕਦੀ।
ਠੀਕ ਹੈ ਜੀ,
ਪਰ ਕੁਝ ਸਟੇਟ ਗਵਰਨਮੈਂਟਾਂ ਨੇ, ਚਾਹੇ ਉਹ ਪੰਜਾਬ ਹੈ, ਰਾਜਸਥਾਨ ਹੈ, ਸ਼ਾਇਦ ਕੇਰਲਾ ਵੀ ਹੈ, ਇਹਨਾਂ ਨੇ ਇਹਨਾਂ ਲਾਜ਼ ਨੂੰ ਆਪਣੀ ਆਪਣੀ ਰਿਸਪੈਕਟਿਵ ਵਿਧਾਨ ਸਭਾ ਵਿੱਚ ਇਹਨਾਂ ਲਾਜ਼ ਦੇ ਖਿਲਾਫ ਰੈਜ਼ੋਲੂਸ਼ਨ ਪਾਸ ਕਰਕੇ ਪ੍ਰੈਜ਼ੀਡੈਂਟ ਨੂੰ ਇੱਕ ਭੇਜੇ ਹੋਏ ਨੇ ਕਿ ਤੁਸੀਂ ਇਹਨਾਂ ਨੂੰ ਇਹਨਾਂ ਦੇ ਉੱਤੇ ਰੀਥਿੰਕ ਕੀਤਾ ਜਾਵੇ।
ਠੀਕ ਹੈ ਜੀ,
ਪਰ ਅਨਫੋਰਚੂਨੇਟਲੀ ਤੁਹਾਨੂੰ ਪਤਾ ਇਸ ਦੇਸ਼ ਦਾ ਜਿੱਦਾਂ ਦਾ ਸਿਸਟਮ ਹੈ, ਇੱਥੇ ਸੁਣਦਾ ਕੌਣ ਹੈ।
ਠੀਕ ਹੈ ਜੀ,
ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਜਿੱਦਾਂ ਪੰਜਾਬ ਦੀ ਮੈਂ ਗੱਲ ਕਰ ਰਿਹਾ, ਪੰਜਾਬ ਸਰਕਾਰ ਇਹਦੇ 'ਚ ਜ਼ਿਆਦਾ ਭੂਮਿਕਾ ਨਿਭਾ ਸਕਦੀ ਸੀਗੀ, ਉਹ ਹੋਰ ਇਸ ਤੇ ਪ੍ਰੈਸ਼ਰ ਬਿਲਡ ਕਰ ਸਕਦੀ, ਪਰ ਕਿਤੇ ਨਾ ਕਿਤੇ ਹਰ ਸਰਕਾਰ ਡਰਦੀ ਆ ਕਿ ਮੈਂ ਬਿਯੋਂਡ ਅ ਸਰਟਨ ਪੁਆਇੰਟ ਜੇ ਸੈਂਟਰਲ ਗਵਰਨਮੈਂਟ ਨਾਲ ਕਲੈਸ਼ ਵਿੱਚ ਆਇਆ ਤਾਂ ਇਹ ਨਾ ਹੋਵੇ ਕਿਤੇ ਮੇਰੀ ਸਰਕਾਰ ਤੋੜ ਕੇ ਕੋਈ ਗਵਰਨਰਸ ਰੂਲ ਲਾ ਦੇਣ, ਪ੍ਰੈਜ਼ੀਡੈਂਟ ਰੂਲ ਲਾ ਦੇਣ।
ਠੀਕ ਹੈ,
ਸੋ ਇਸ ਕਰਕੇ ਇਹ ਪੋਲੀਟੀਕਲ ਪਾਰਟੀਆਂ ਉੱਥੇ ਤੱਕ ਹੀ ਆਪਣੇ ਅਟੈਕ ਨੂੰ ਸੀਮਤ ਰੱਖ ਰਹੀਆਂ ਵਾ। ਔਰ ਇਹ ਜਿਹੜੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਜਿੱਦਾਂ ਅਕਾਲੀ ਦਲ ਹੈ, ਉਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਲੋਕਾਂ ਦੀ ਕਚਹਿਰੀ 'ਚ ਵੈਸੇ ਹੀ ਬੜੀ ਬਦਨਾਮ ਹੋ ਗਈ। ਬਹਿਬਲ ਕਲਾਂ ਦੇ ਇਨਸੀਡੈਂਟਸ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਜੋ ਪਿਛਲੇ ਦਸ ਸਾਲ ਦੇ ਵਿੱਚ ਉਹਨਾਂ ਨੇ ਇੱਕ ਗਲਤ ਸਾਰੇ ਕਰਪਟ ਮੈਥੋਡੋਲੋਜੀ ਅਡਾਪਟ ਕੀਤੀ, ਔਰ ਜਿੱਦਾਂ ਬੀਜੇਪੀ ਦੇ ਭਾਈਵਾਲ ਰਹਿ ਕੇ ਉਹਨਾਂ ਨੇ ਜਿੰਨੇ ਐਂਟੀ ਮਾਈਨੋਰਿਟੀਜ਼ ਲਾਜ਼ ਪਾਸ ਹੋਏ ਉਦੋਂ ਨਾਲ ਹੀ ਸੀ ਉਹਨਾਂ ਦੇ, ਜਿੱਦਾਂ ਜੰਮੂ ਕਸ਼ਮੀਰ ਦੇ ਦੋ ਟੋਟੇ ਕਰਕੇ ਤੇ ਉਹ ਸਟੇਟ ਨੂੰ ਯੂਨੀਅਨ ਟੈਰੀਟਰੀਜ਼ ਬਣਾ ਦਿੱਤਾ ਗਿਆ। ਅਕਾਲੀ ਦਲ ਬੇਸਿਕਲੀ ਅਕਲੀਅਤਾਂ ਦੀ, ਮਾਈਨੋਰਿਟੀਜ਼ ਦੀ ਇੱਕ ਰਿਪਰੈਜ਼ੈਂਟੇਟਿਵ ਜਮਾਤ ਸੀ, ਇਹਨਾਂ ਨੂੰ ਉਦੋਂ ਵਿਰੋਧ ਕਰਨਾ ਚਾਹੀਦਾ ਸੀਗਾ। ਸੋ ਉਸ ਤੋਂ ਬਾਅਦ ਸਿਟੀਜ਼ਨ ਅਮੈਂਡਮੈਂਟ ਬਿੱਲ ਆਇਆ, ਉਸ ਤੋਂ ਬਹੁਤ ਕਈ ਇਸ ਤਰ੍ਹਾਂ ਦੀ ਗੱਲ ਆਈ ਜਦੋਂ ਦੇਖਿਆ ਗਿਆ ਕਿ ਅਕਾਲੀ ਦਲ ਨੇ ਬੀਜੇਪੀ ਦਾ ਸਾਥ ਦਿੱਤਾ, ਇਸ ਕਰਕੇ ਅਕਾਲੀ ਦਲ ਉੱਥੇ ਮਾਰਜਨਲਾਈਜ਼ ਹੋ ਗਈ ਆਣ ਕੇ। ਜਿਹੜੀ ਇੱਕ ਹੋਰ ਪਾਰਟੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ, ਅਨਫੋਰਚੂਨੇਟਲੀ ਉਹ ਵੀ ਜਿਹੜੀ ਹੈ ਇਹਦੇ ਤੇ ਇੱਕ ਕਿਸਮ ਦਾ ਜਸਟ ਬਰਾਊਨੀ ਪੁਆਇੰਟ ਸਕੋਰ ਕਰਦੀ ਰਹੀ।
ਠੀਕ ਹੈ ਜੀ,
ਕਿਸਾਨਾਂ ਦੇ ਪੈਰਲਲ ਉਹਨਾਂ ਨੇ ਗ੍ਰਾਮ ਸਭਾ ਦੇ ਮਤੇ ਬਣਾਉਣੇ ਸ਼ੁਰੂ ਕਰ ਦਿੱਤੇ।
ਹੂੰ ਹੂੰ
ਕੇਜਰੀਵਾਲ ਨੇ ਬਹੁਤ ਬਿਲੇਟਡ, ਪਹਿਲਾਂ ਤਾਂ ਉਹ ਇਹੀ ਕਹਿੰਦੇ ਰਹੇ ਕੇਜਰੀ ਮਿਸਟਰ ਕੇਜਰੀਵਾਲ ਕਿ ਇਹ ਲਾਅ ਬਣ ਚੁੱਕਾ ਵਾ ਕਿਉਂਕਿ ਦੇਸ਼ ਦੀ ਪਾਰਲੀਮੈਂਟ ਨੇ ਪਾਸ ਕਰਤਾ, ਇਹਦੇ ਅੱਗੇ ਸਟੇਟ ਅਸੈਂਬਲੀ ਕੁਝ ਨਹੀਂ ਕਰ ਸਕਦੀ। ਪਰ ਜਦੋਂ ਪ੍ਰੈਸ਼ਰ ਉਹਦੇ ਤੇ ਵੀ ਵਧਿਆ ਤੇ ਹੁਣ ਉਹਨੇ ਆਫ ਲੇਟ ਇੱਕ ਉਹਨਾਂ ਤਿੰਨ ਲਾਜ਼ ਨੂੰ ਆਪਣੀ ਵਿਧਾਨ ਸਭਾ ਵਿੱਚ ਪਾੜ ਕੇ ਦਿਖਾਇਆ ਕਿ ਮੈਂ ਇਸ ਦੇ ਖਿਲਾਫ ਹਾਂ।
ਹਾਂਜੀ
ਪਰ ਸਰਕਾਰਾਂ beyond a certain point protest ਨਹੀਂ ਕਰਦੀਆਂ, ਉਹ ਡਰਦੀਆਂ ਨੇ ਕਿ ਕਿਤੇ ਮੋਦੀ ਦੀ ਸਰਕਾਰ ਆਰਟੀਕਲ ਤਿੰਨ ਸੌ ਛਪੰਜਾ ਦਾ ਇਸਤੇਮਾਲ ਕਰਕੇ ਸਾਡੀਆਂ ਸਰਕਾਰਾਂ ਤੋੜ ਕੇ ਇੱਥੇ ਰਾਸ਼ਟਰਪਤੀ ਰਾਜ ਨਾ ਲਾ ਦੇ।
ਸਰ, ਜਿਹੜਾ ਮੈਂ ਹੁਣ ਤੁਹਾਡੇ ਤੋਂ ਇੱਕ ਪਰਸਨਲ ਸਵਾਲ, ਜਦੋਂ ਸੁਖਪਾਲ ਖਹਿਰਾ ਜੀ ਨੂੰ ਦੇਖਦੇ ਹਾਂ ਜਾਂ ਆਪਾਂ ਸਿਮਰਨਜੀਤ ਬੈਂਸ ਨੂੰ ਦੇਖੀਏ ਜਾਂ ਡਾਕਟਰ ਗਾਂਧੀ ਨੂੰ ਦੇਖੀਏ, ਇਹਨਾਂ ਦਾ ਇੱਕ ਡਿਫਰੈਂਟ ਔਰਾ ਹੈ। ਐਜ਼ ਲੌਂਗ ਐਜ਼ ਆਪਣਾ ਇੰਟੈਂਟ ਆਪਾਂ ਪੋਜ਼ਿਟਿਵ ਰੱਖਦੇ ਹਾਂ, ਕਿਉਂ ਨਹੀਂ ਇੱਕ ਫਰੰਟ ਡਿਵੈਲਪ ਕਰ ਪਾਏ, ਜਾਂ ਤੁਹਾਡਾ ਜਿਹੜਾ ਐਕਸਪੀਰੀਅੰਸ ਰਿਹਾ ਪੋਲਿਟਿਕਸ ਦਾ ਉਹ ਇੰਨਾ ਇਨਫਲੂਐਂਸ਼ੀਅਲ ਕਿਉਂ ਨਹੀਂ ਬਣ ਪਾਇਆ ਕਿ ਜਿਹੜਾ ਅਕਸ ਸੀਗਾ, ਜਿਹੜੀ ਤੁਹਾਡੀ ਸੋਚ ਸੀਗੀ, ਉਹ ਲੋਕਾਂ ਦੀ ਕਚਹਿਰੀ 'ਚ ਕਿਉਂ ਨਹੀਂ ਨਿੱਤਰ ਪਾਈ? ਤੁਹਾਡਾ ਕੀ ਰਾਜਨੀਤਿਕ ਫਿਊਚਰ ਤੁਸੀਂ ਸੋਚ ਰਹੇ ਹੋ ਜੀ ਅੱਗੇ, ਜਿਹੜੀ ਪਲੈਨਿੰਗ ਹੈ ਤੁਹਾਡੀ?
ਮਹਿਤਾ ਜੀ, ਜਿਹੜੇ ਤੁਸੀਂ ਵਿਅਕਤੀਆਂ ਦਾ, ਜਿਹੜੇ ਅਸੀਂ ਕੁਝ ਪੰਜਾਬ ਦੇ ਵਿੱਚ like minded like minded people ਕਹਿੰਦੇ, ਲਾਈਕ ਮਾਈਂਡਡ ਲੀਡਰਸ ਕਹਿ ਲਓ, ਜਿਨ੍ਹਾਂ ਦੇ ਤੁਸੀਂ ਨਾਮ ਲਏ ਨੇ, ਅਸੀਂ ਲੋਕ ਸਭਾ ਦੇ ਵਿੱਚ ਇੱਕ ਵਾਰੀ ਬੜੀ ਮੁਸ਼ਕਲ ਨਾਲ ਇਕੱਠੇ ਹੋਏ ਸੀਗੇ ਔਰ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਾਇਆ ਸੀ।
ਹਾਂਜੀ
ਉਹਦੇ ਚ ਗਿਆਰਾਂ ਪਰਸੈਂਟ ਵੋਟ ਪਈ ਸੀ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਤੋਂ, ਜਿਹਦੇ 'ਚ ਸਿਮਰਜੀਤ ਬੈਂਸ ਵੀ ਸੀ, ਜਿਹਦੇ ਡਾਕਟਰ ਗਾਂਧੀ ਵੀ ਸੀ, ਜਿਹਦੇ ਚ ਅਸੀਂ ਕੁਝ ਹੋਰ ਪਾਰਟੀਆਂ ਵੀ ਇਨਕਲੂਡ ਕੀਤੀਆਂ।
ਹਾਂਜੀ
ਅਨਫੋਰਚੂਨੇਟਲੀ ਕਿਉਂਕਿ ਕਈ ਵਾਰ ਆਪਾਂ ਜਲਦਬਾਜ਼ੀ 'ਚ ਫੈਸਲੇ ਲੈ ਲੈਂਦੇ ਹਾਂ, ਬਾਅਦ ਵਿੱਚ ਦੋ ਜਿਮਨੀ ਚੋਣਾਂ ਆਈਆਂ ਪੰਜਾਬ 'ਚ ਆਫਟਰ ਪਾਰਲੀਮੈਂਟ, ਇੱਕ ਤਾਂ ਆਈ ਦਾਖੇ ਦੀ, ਇੱਕ ਆਈ ਫਗਵਾੜੇ ਦੀ।
ਹਾਂਜੀ।
ਉਹਦੇ ਵਿੱਚ ਸਿਮਰਜੀਤ ਬੈਂਸ ਦੀ ਪਾਰਟੀ ਨੇ ਕਿਹਾ ਜੀ ਅਸੀਂ ਤਾਂ ਦੋਨੇ ਲੜਾਂਗੇ, ਜਦਕਿ ਉਹਦੇ 'ਚ ਇੱਕ ਭਾਈਵਾਲ ਬੀਐਸਪੀ ਵੀ ਸੀ, ਬਹੁਜਨ ਸਮਾਜ ਪਾਰਟੀ, ਉਹਨਾਂ ਦਾ ਫਗਵਾੜੇ ਤੇ ਕਾਫੀ ਪੁਰਾਣਾ ਅਸਰ ਰਿਹਾ ਸੀਗਾ।
ਠੀਕ ਹੈ,
ਅਸੀਂ ਬੜਾ ਸਮਝਾਇਆ ਕਿ ਤੁਸੀਂ ਇਸ ਅਲਾਇੰਸ ਨੂੰ ਬਰਕਰਾਰ ਰਹਿਣ ਦਿਓ, ਇਹਨੂੰ ਹੌਲੀ ਹੌਲੀ ਚੱਲ ਲੈਣ ਦਿਓ, ਲੇਕਿਨ ਉਹਨਾਂ ਨੇ ਜਿੱਦ ਕਰਕੇ ਦੋਨੋਂ ਸੀਟਾਂ ਲੜੀਆਂ, ਦੋਨਾਂ ਸੀਟਾਂ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਸੋ ਇਹ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਵੀ ਅਸੀਂ ਇਕੱਠੇ ਬਹੁਤ ਵਾਰੀ ਹੋਏ ਹਾਂ, ਬਹੁਤ ਕੋਸ਼ਿਸ਼ ਕੀਤੀ, ਔਰ ਮੈਂ ਕੋਈ ਉਸ ਵਾਹਿਗੁਰੂ ਤੋਂ ਡਰ ਕੇ ਕਹਿਣਾ, ਹੰਕਾਰ ਨਾਲ ਹੰਕਾਰ ਨਾ ਸਮਝਿਆ ਜਾਵੇ ਕਿ ਮੈਂ ਇਹਨਾਂ ਨੂੰ ਬਹੁਤ ਕਿਹਾ ਕਿ ਆਓ ਆਪਾਂ ਸਾਰੇ ਜਾਣੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਲੇਕਿਨ ਹਾਲੀ ਅਸੀਂ ਕਰ ਨਾ ਸਕੇ ਔਰ ਇਹਦੇ ਦੌਰਾਨ ਹੀ ਇਹ ਕਿਸਾਨਾਂ ਦਾ ਅੰਦੋਲਨ ਬੜੇ ਵੱਡੇ ਪੱਧਰ ਤੇ ਉੱਭਰ ਗਿਆ।
ਠੀਕ ਹੈ ਜੀ। ਠੀਕ
ਇਸ ਕਰਕੇ ਹੁਣ ਇਹ ਮੌਕਾ ਨਹੀਂਗਾ ਕਿ ਅਸੀਂ ਆਪਣੀ ਕੋਈ ਪੋਲੀਟੀਕਲ ਪਾਰਟੀ। ਜਿੱਥੋਂ ਤੱਕ ਪੋਲੀਟੀਕਲ ਫਿਊਚਰ ਦੀ ਗੱਲ ਹੈ, ਹੁਣ ਦੇਖੋ ਅਸੀਂ ਸਾਰੇ ਜਿਹੜੇ ਹੈ, ਅਸੀਂ ਕੋਈ ਪ੍ਰੋਫੈਸ਼ਨਲ ਪੋਲੀਟੀਸ਼ੀਅਨ ਨਹੀਂਗੇ ਜੀ, ਅਸੀਂ ਕੋਈ ਮੇਰੇ ਵਾਸਤੇ ਜਾਂ ਕਿਸੇ ਵਾਸਤੇ ਧੰਦਾ ਨਹੀਂਗਾ। ਇਸ ਕਰਕੇ ਅਸੀਂ ਤਾਂ ਆਰਗੈਨਿਕ ਤਰੀਕੇ ਨਾਲ ਚੱਲ ਰਹੇ ਹਾਂ।
ਠੀਕ ਹੈ ਜੀ।
ਜਿੱਧਰ ਜਿੱਦਾਂ ਜਿੱਦਾਂ ਪੰਜਾਬ ਦੇ ਲੋਕ ਜਿੱਧਰ ਨੂੰ ਦਿਸ਼ਾ ਲੈ ਕੇ ਜਾਣਗੇ, ਅਸੀਂ ਆਪਣੇ ਸੂਬੇ ਦੇ ਲੋਕਾਂ ਦੇ ਨਾਲ ਆ। ਅੱਜ ਵੀ ਅਸੀਂ ਕਿਸਾਨਾਂ ਨਾਲ, ਮੇਰੇ ਖਿਆਲ ਮੈਂ ਕਿਉਂਕਿ ਅਸੀਂ ਮੈਂ ਨਹੀਂ ਚਾਹੁੰਦਾ ਕਿ ਅਸੀਂ ਸਟੇਜ ਤੇ ਜਾ ਕੇ ਕੋਈ ਆਪਣੀ ਤਕਰੀਰ ਕਰੀਏ ਜਾਂ ਉੱਥੇ ਕੋਈ ਆਪਣੀ ਗੱਲ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰੀਏ। ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਇਹਦੀ ਅਗਵਾਈ ਕਿਸਾਨ ਜਥੇਬੰਦੀਆਂ ਨੂੰ ਕਰ ਲੈਣ ਦਿਓ, ਆਪਾਂ ਨੂੰ ਆਪਣੀ ਪੋਲੀਟੀਕਲ ਪਾਰਟੀ ਦਾ ਕੋਈ ਝੰਡਾ ਨਹੀਂ ਚੱਕਣਾ ਚਾਹੀਦਾ। ਹਾਲਾਂਕਿ ਕਾਂਗਰਸ ਨੇ ਵੀ ਕੋਸ਼ਿਸ਼ ਕੀਤੀ, ਆਮ ਆਦਮੀ ਨੇ ਵੀ ਆਪਣਾ ਅਲੱਗਾ ਕੈਂਪੇਨ ਚਲਾਇਆ, ਅਕਾਲੀਆਂ ਨੇ ਵੀ ਇੱਕ ਰੋਸ ਮਾਰਚ ਕੱਢਿਆ ਅੰਮ੍ਰਿਤਸਰ ਤੋਂ, ਅਲਟੀਮੇਟਲੀ ਸਾਰੇ ਫਲਾਪ ਹੋ ਗਏ। ਇਸ ਲਈ ਮੈਂ ਸਮਝਦਾ ਕਿ ਆ ਕਿਸਾਨਾਂ ਦੇ ਅੰਦੋਲਨ ਦੀ ਸਪੋਰਟ ਕਰਨੀ ਚਾਹੀਦੀ। ਮੈਂ ਕਾਫੀ ਵਾਰ ਅਸੀਂ ਦਿੱਲੀ ਆ ਕੇ ਉਹਨਾਂ ਦੀ ਜਿੰਨੀ ਸਾਡੀ ਕਪੈਸਿਟੀ ਸੀ, ਅਸੀਂ ਚੰਦ ਦਿਨ ਪਹਿਲਾਂ ਇੱਕ ਪੂਰਾ ਟਰੱਕ ਭਰ ਕੇ ਬਲੈਂਕਟਸ ਦਾ ਅਸੀਂ ਖਾਲਸਾ ਏਡ ਦੇ ਕੈਂਪ ਵਿੱਚ ਟਿੱਕਰੀ ਬਾਰਡਰ ਜਿੱਥੇ ਸਮਾਨ ਦੀ ਘਾਟ ਸੀ ਉੱਥੇ ਜਾ ਕੇ ਦੇ ਕੇ ਆਏ। So now what happens in future I cannot just say today, but ਅਸੀਂ we will go by the will of the people.
ਠੀਕ ਹੈ ਜੀ। ਤੁਹਾਡੀ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਅਪੀਲ, ਸਰਕਾਰਾਂ ਨੂੰ ਕੋਈ ਅਪੀਲ ਤੁਸੀਂ ਆਪਣੇ ਵੱਲੋਂ ਕਰਨਾ ਚਾਹੁੰਦੇ ਹੋ, ਪਲੀਜ਼ ਗੋ ਅਹੈਡ।
ਸਰਕਾਰ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਤਾਂ ਆਪਣੇ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨ ਜਿਹੜੇ ਸੰਘਰਸ਼ ਕਰ ਰਹੇ ਨੇ, ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਕੋਈ ਮੁਲਕ ਦੇ ਕਿਸਾਨ ਥੋੜ੍ਹੋ ਆ, ਇਹ ਤਾਂ ਤੁਹਾਡੇ ਆਪਣੇ ਦੇਸ਼ ਦੇ ਕਿਸਾਨ ਨੇ। ਇਹਨਾਂ ਹੀ ਕਿਸਾਨਾਂ ਦੇ ਬੱਚੇ ਅੱਜ ਤੁਹਾਡੇ ਬਾਰਡਰਾਂ ਦੇ ਉੱਤੇ ਦੂਸਰੇ ਗੈਰ ਮੁਲਕਾਂ ਨਾਲ ਲੜਾਈਆਂ, ਚੀਨ ਵਰਗਿਆਂ ਨਾਲ, ਪਾਕਿਸਤਾਨ ਵਰਗਿਆਂ ਨਾਲ ਲੜਾਈਆਂ ਲੜ ਰਹੇ ਨੇ, ਉੱਥੇ ਤਾਇਨਾਤ ਨੇ। ਔਰ ਇਹਨਾਂ ਹੀ ਕਿਸਾਨਾਂ ਦੇ ਪੁਰਖਿਆਂ ਨੇ ਇਸ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ, ਸਭ ਤੋਂ ਜ਼ਿਆਦਾ ਫਾਂਸੀਆਂ, ਸਭ ਤੋਂ ਜ਼ਿਆਦਾ ਕਾਲੇ ਪਾਣੀ ਦੇ ਕੈਦਾਂ, ਇੱਥੋਂ ਤੱਕ ਕਿ ਪਾਕਿਸਤਾਨ ਤੋਂ ਲੱਖਾਂ ਲੋਕਾਂ ਨੇ ਆਪਣਾ ਘਰ-ਬਾਰ ਉਜਾੜ ਕੇ ਭਾਰਤ ਦੀ ਸਪੋਰਟ ਕੀਤੀ। ਪਰ ਅਨਫੋਰਚੂਨੇਟਲੀ ਸਾਡੀ ਅੱਜ ਜਿਹੜੀ ਸਰਕਾਰ ਆ, ਉਹ ਐਂ ਲੱਗਦਾ ਜਿੱਦਾਂ ਇਹ ਕਿਸਾਨ ਕੋਈ ਕਿਸੇ ਬਗਾਨੇ ਦੇਸ਼ ਦੇ ਕਿਸਾਨ ਆ ਕੇ ਬੈਠੇ ਹੁੰਦੇ ਦਿੱਲੀ 'ਚ। ਉਹਨਾਂ ਨਾਲ ਗੱਲ ਕਰਨੀ ਚਾਹੀਦੀ ਤੁਰੰਤ ਔਰ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਮੰਨ ਕੇ ਜਿਹੜੀ ਕੋਈ ਟਾਕਸ ਕਰਨ, ਉਹਨੂੰ ਤੋੜਨ ਨਾ। ਉਹਨੂੰ ਇੱਕ ਵਾਰ ਟਾਕ ਕਰਦੇ ਨੇ, ਮੁੜ ਕੇ ਪੰਦਰਾਂ ਦਿਨ ਗੱਲ ਹੀ ਨਹੀਂ ਕਰਦੇ। ਆ ਤੁਸੀਂ ਕਹਿ ਰਹੇ ਸੀ ਜੀ ਉਹਨਾਂ ਨੇ ਸੱਦਾ ਭੇਜਿਆ, ਇਹ ਉਹਨਾਂ ਨੇ ਖੁੱਲੀ ਚਿੱਠੀ ਭੇਜੀ, ਇਹ ਕੋਈ ਤਰੀਕਾ ਥੋੜਾ ਹੁੰਦਾ ਕਿਸੇ ਨੂੰ ਬੁਲਾਉਣ ਦਾ?
ਹਾਂਜੀ,
ਕੀ ਆਪਾਂ ਕਿਸੇ ਦੇ ਘਰ ਕਿਸੇ ਖੁੱਲੇ ਸੱਦੇ ਤੇ ਜਾਂਦੇ ਆ? ਜਦੋਂ ਕਿਸੇ ਦੇ ਘਰ ਕੋਈ ਸਮਾਗਮ ਹੁੰਦਾ, ਉਹ ਆਪਾਂ ਨੂੰ ਬਕਾਇਦਾ ਤੌਰ ਤੇ ਇੱਜ਼ਤ ਮਾਣ ਨਾਲ ਬੁਲਾਉਂਦੇ, ਫਿਰ ਹੀ ਲੋਕ ਜਾਂਦੇ ਨੇ ਨਾ। ਇਸ ਲਈ ਉਹਨਾਂ ਨਾਲ ਗੱਲ ਨਿਬੇੜਨੀ ਚਾਹੀਦੀ। ਤੇ ਜਿਹੜੇ ਵਿਸ਼ਵ 'ਚ ਬੈਠੇ ਐਨ ਆਰ ਆਈਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿੰਨੀ ਉਹਨਾਂ ਨੇ ਸਪੋਰਟ ਕੀਤੀ ਇਸ ਸਾਰੇ ਐਜੀਟੇਸ਼ਨ ਨੂੰ, ਮੋਰਲੀ ਸਪੋਰਟ ਕੀਤੀ ਆ ਔਰ ਹਰ ਕਿਸਮ ਦੀ ਮਦਦ ਭੇਜੀ ਆ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਤਾਂ ਕਿ ਉਹ ਇਸ ਨੂੰ ਸਸਟੇਨ ਕਰਨ। ਅਗਰ ਅੱਜ ਇਹ ਐਜੀਟੇਸ਼ਨ ਏਡੀ ਲੰਬੀ ਸਸਟੇਨ ਹੋ ਰਹੀ ਆ, ਉਹਦੇ ਯਕੀਨ ਜਾਣਨਾ ਕਿ ਐਨ ਆਰ ਆਈਜ਼ ਦੀ ਅਮਦਾਦ ਤੋਂ ਬਗੈਰ ਸ਼ਾਇਦ ਇਹ ਇਸ ਲੈਵਲ ਤੱਕ ਸਸਟੇਨ ਨਾ ਹੁੰਦੀ। ਸੋ ਮੈਂ ਸਮਝਦਾ ਕਿ ਐਨ ਆਰ ਆਈਜ਼ ਇੱਕ ਪੰਜਾਬ ਦਾ ਅਟੁੱਟ ਅੰਗ ਨੇ। ਸਾਡੀ ਆਲਮੋਸਟ ਵਨ ਸਿਕਸਥ ਪੋਪੂਲੇਸ਼ਨ ਸਾਰੀ ਦੁਨੀਆ ਵਿੱਚ ਫੈਲੀ ਹੋਈ ਆ ਔਰ ਇਹ ਤਾਂ ਸਾਡੀਆਂ ਸਰਕਾਰਾਂ ਨਲਾਇਕ ਨੇ। ਜਿੰਨੀ ਕਪੈਸਿਟੀ ਐਨ ਆਰ ਆਈਜ਼ ਦੀ ਹੈ ਨਾ ਜੀ, ਬਾਹਰ ਬੈਠੇ ਪੰਜਾਬੀਆਂ ਦੀ, ਅਗਰ ਪੰਜਾਬ ਸਰਕਾਰ ਸਿਆਣੀ ਹੋਵੇ, ਇਹਨਾਂ ਨੂੰ ਆਪਣਾ ਸਹੀ ਮਾਇਨਿਆਂ ਵਿੱਚ ਇੱਕ ਭਾਈਵਾਲ ਬਣਾ ਕੇ ਇਨਕਲੂਸਿਵ ਡਿਵੈਲਪਮੈਂਟ ਵਿੱਚ ਇਹਨਾਂ ਨੂੰ ਅਧਿਕਾਰ ਦੇਣ ਪਿੰਡਾਂ ਦੇ ਕਿ ਹਾਂ, ਆਪ ਅਸੀਂ ਪਿੰਡ ਤੋਂ ਜਿਹੜੇ ਹੈਗੇ ਆ ਤੁਹਾਨੂੰ ਸੌਂਪ ਦਿੱਤੇ ਆ, ਤੁਸੀਂ ਆਣ ਕੇ ਇਹਨਾਂ ਇਹਨਾਂ ਪਿੰਡਾਂ ਦੇ ਵਿੱਚ ਮਦਦ ਕਰੋ। ਤੁਸੀਂ ਯਕੀਨ ਕਰਨਾ, ਅਗਰ ਤੇਰਾਂ ਹਜ਼ਾਰ ਪਿੰਡ ਆ, ਜ਼ਿਆਦਾ ਨਹੀਂ ਤਾਂ ਪੰਜਾਹ ਸੱਠ ਪਰਸੈਂਟ ਪਿੰਡਾਂ ਦਾ ਵਿਕਾਸ ਇਕੱਲੇ ਐਨ ਆਰ ਆਈਜ਼ ਕਰਾ ਸਕਦੇ ਨੇ, ਇੰਨੀ ਤਾਕਤ ਰੱਖਦੇ ਨੇ।
ਬਿਲਕੁਲ।
ਸੋ ਇਸ ਕਰਕੇ ਮੇਰੀ ਉਹਨਾਂ ਦਾ ਮੈਂ ਸਾਰੇ ਐਨ ਆਰ ਆਈਜ਼ ਦਾ ਸ਼ੁਕਰੀਆ ਅਦਾ ਕਰਦਾ, ਤੁਹਾਡੇ C P C television ਦਾ ਔਰ ਵਿਸ਼ੂ ਮਹਿਤਾ ਜੀ ਤੁਹਾਡਾ ਵੀ ਮੈਂ ਧੰਨਵਾਦ ਕਰਦਾ।
ਸੁਖਪਾਲ ਜੀ, ਤੁਹਾਡੀ ਤੁਸੀਂ ਆਪਦਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ, ਅਸੀਂ ਧੰਨਵਾਦੀ ਹਾਂ। ਧੰਨਵਾਦ C P C T V ਨੂੰ ਆਪਣਾ ਸਮਾਂ ਦੇਣ ਲਈ।
ਸ਼ੁਕਰੀਆ ਜੀ।